ਸੰਗਤ ਜੀ, ਇਸ ਵੀਡੀਓ ਨੂੰ ਭੁੱਲ ਕੇ ਵੀ ਨਜ਼ਰ ਅੰਦਾਜ਼ ਨਾ ਕਰਿਓ ਜੀ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਉਹ ਉਪਾਅ ਦੱਸਣ ਜਾ ਰਹੇ ਹਾਂ ਜੋ ਸਿਰਫ ਵਿਸਾਖੀ ਦੇ ਦਿਨਾਂ ਵਿੱਚ ਹੀ ਕੀਤਾ ਜਾਂਦਾ ਹੈ ਜੀ। Punjabi Guru Upay ਚੈਨਲ ਤੇ ਆਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵਿਸਾਖੀ ਦੇ ਦਿਨ ਚੱਲ ਰਹੇ ਹਨ। ਵਿਸਾਖ ਦੇ ਮਹੀਨੇ ਨੂੰ ਭਾਵ ਕਿ ਵਿਸਾਖੀ ਵਾਲੇ ਦਿਨਾਂ ਨੂੰ ਪੂਰੇ ਹੀ ਸਾਲ ਵਿੱਚ ਬੜਾ ਹੀ ਸ਼ੁਭ ਮੰਨਿਆ ਜਾਂਦਾ ਹੈ। ਵਿਸਾਖੀ ਵਾਲੇ ਦਿਨਾਂ ਵਿੱਚ ਸਮੁੱਚੀ ਸੰਗਤ ਅਨੇਕਾਂ ਪ੍ਰਕਾਰ ਦੇ ਉਪਾਅ ਕਰਦੀ ਹੈ ਜੀ, ਜੋ ਕਿ ਆਮ ਦਿਨਾਂ ਵਿੱਚ ਕੀਤੇ ਗਏ ਉਪਾਅ ਨਾਲੋਂ ਜ਼ਿਆਦਾ ਸਫਲ ਹੁੰਦੇ ਹਨ। ਸੰਗਤ ਜੀ, ਇਹ ਵੀਡੀਓ ਛੋਟੀ ਰਹਿਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਨੂੰ ਪੂਰਾ ਦੇਖਣਾ ਜੀ, ਕਿਉਂਕਿ ਸੰਗਤ ਜੀ ਇਸ ਵੀਡੀਓ ਵਿੱਚ ਜੋ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਇਹ ਜ਼ਿਆਦਾਤਰ ਵਿਸਾਖੀ ਵਾਲੇ ਦਿਨਾਂ ਵਿੱਚ ਹੀ ਕੀਤਾ ਜਾਂਦਾ ਹੈ। ਸੰਗਤ ਜੀ, ਇਸ ਵਿਸਾਖ ਦੇ ਮਹੀਨੇ ਵਿੱਚ ਕੀਤੇ ਜਾਣ ਵਾਲੇ ਉਪਾਅ ਦੇ ਲਾਭ ਸੁਣ ਕੇ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ ਜੀ। ਸੰਗਤ ਜੀ, ਸਭ ਤੋਂ ਪਹਿਲਾ ਲਾਭ ਇਹ ਹੁੰਦਾ ਹੈ ਕਿ ਤੁਹਾਡੇ ਘਰ ਦਾਣਿਆਂ ਦੀ ਕਮੀ ਨਹੀਂ ਰਹਿੰਦੀ। ਭਾਵੇਂ ਤੁਸੀਂ ਆਪਣੀ ਕਣਕ ਪੈਸਿਆਂ ਦੀ ਖਰੀਦਦੇ ਹੋ, ਫਿਰ ਵੀ ਸੰਗਤ ਜੀ ਪ੍ਰਮਾਤਮਾ ਨੇ ਅਜਿਹਾ ਹੀਲਾ ਕਰ ਦੇਣਾ ਹੈ ਕਿ ਤੁਹਾਡੇ ਘਰੇ ਅੰਨ ਦੀ ਕੋਈ ਕਮੀ ਨਹੀਂ ਰਹੇਗੀ ਜੀ। ਤੁਸੀਂ ਪੂਰਾ ਸਾਲ ਰੱਜ ਕੇ ਰੋਟੀ ਖਾਓਗੇ, ਕਿਉਂਕਿ ਸੰਗਤ ਜੀ ਇਹ ਉਪਾਅ ਹੀ ਇਸ ਤਰੀਕੇ ਦਾ ਹੁੰਦਾ ਹੈ ਕਿ ਇਸ ਦਾ ਅਸਰ ਸਭ ਤੋਂ ਪਹਿਲਾਂ ਸਾਡੇ ਘਰ ਦੇ ਦਾਣਿਆਂ ਉੱਪਰ, ਭਾਵ ਕਿ ਸਾਡੇ ਘਰ ਦੇ ਅੰਨ ਦੀ ਬਰਕਤ ਉੱਪਰ ਹੁੰਦਾ ਹੈ ਜੀ। ਸੰਗਤ ਜੀ, ਇਹ ਉਪਾਅ ਕਰਨ ਨਾਲ ਤੁਹਾਡੇ ਘਰ ਦੀ ਸਾਰੀ ਦਲਿੱਦਰਤਾ ਵੀ ਦੂਰ ਹੋ ਜਾਵੇਗੀ ਅਤੇ ਜਿੰਨੇ ਵੀ ਤੁਹਾਡੇ ਰੁਕੇ ਹੋਏ ਕੰਮ ਹੋਣਗੇ ਸਾਰੇ ਸਿਰੇ ਚੜ੍ਹ ਜਾਣਗੇ ਜੀ। ਸੰਗਤ ਜੀ, ਜ਼ਿਆਦਾ ਦੇਰ ਨਾ ਕਰਦੇ ਹੋਏ ਹੁਣ ਆਪਾਂ ਇਸ ਸ਼ੁਭ ਉਪਾਅ ਨੂੰ ਜਾਣਦੇ ਹਾਂ ਜੀ। ਤੁਸੀਂ ਕੀ ਕਰਨਾ ਹੈ ਕਿ ਵਿਸਾਖੀ ਵਾਲੇ ਦਿਨ ਦੇ ਅਗਲੇ ਪਿਛਲੇ ਦਿਨਾਂ ਵਿੱਚ, ਭਾਵ ਕਿ ਵਿਸਾਖੀ ਵਾਲੇ ਦਿਨ ਦੇ ਪਹਿਲੇ 2 ਦਿਨ ਅਤੇ ਅਗਲੇ 2 ਦਿਨ, ਭਾਵ ਕਿ ਕੁੱਲ 5 ਦਿਨ ਤੁਸੀਂ ਸਵੇਰੇ ਸਵੇਰੇ 2 ਤਾਜ਼ੀਆਂ ਰੋਟੀਆਂ ਬਣਾ ਲੈਣੀਆਂ ਹਨ। ਉਸ ਤੋਂ ਬਾਅਦ ਸੰਗਤ ਜੀ ਇੱਕ ਛੋਟਾ ਜਿਹਾ ਗੁੜ ਦਾ ਟੁਕੜਾ ਲੈ ਕੇ ਉਹਨਾਂ ਦੋਨਾਂ ਰੋਟੀਆਂ ਦੀ ਚੂਰੀ ਕੁੱਟ ਲੈਣੀ ਹੈ ਅਤੇ ਚੂਰੀ ਨੂੰ ਤੁਸੀਂ ਆਪਣੀ ਛੱਤ ਉੱਪਰ ਰੱਖ ਕੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਪਰਮਾਤਮਾ ਜੀ ਹਮੇਸ਼ਾ ਇਹੋ ਜਿਹੇ ਚੰਗੇ ਦਿਨ ਸਾਡੇ ਲਈ ਲਿਆਉਂਦੇ ਰਹਿਣਾ ਜੀ। ਅੱਜ ਇਸ ਸ਼ੁਭ ਦਿਨਾਂ ਵਿੱਚ ਅਸੀਂ ਸਾਰਾ ਪਰਿਵਾਰ ਮਿਲ ਕੇ ਇਸ ਪੁੰਨ ਨੂੰ ਕਰਨ ਜਾ ਰਹੇ ਹਾਂ। ਇਸ ਲਈ ਪਰਮਾਤਮਾ ਜੀ ਇਸ ਤਾਜ਼ੀ ਚੂਰੀ ਵਿੱਚੋਂ ਤੁਹਾਨੂੰ ਭੋਗ ਲਵਾ ਰਹੇ ਹਾਂ। ਇਸ ਕਰਕੇ ਪਰਮਾਤਮਾ ਜੀ ਇਸ ਭੋਗ ਨੂੰ ਪ੍ਰਵਾਨ ਕਰਨਾ ਜੀ। ਸੰਗਤ ਜੀ, ਤੁਸੀਂ ਉਸ ਚੂਰੀ ਦਾ ਅੱਧਾ ਹਿੱਸਾ ਛੱਤ ਦੇ ਉੱਪਰ ਹੀ ਰੱਖ ਦੇਣਾ ਹੈ, ਜਿਸ ਨੂੰ ਕੋਈ ਵੀ ਪੰਛੀ ਜਾਂ ਕੀੜੇ ਪਰਮਾਤਮਾ ਦਾ ਰੂਪ ਬਣ ਕੇ ਪ੍ਰਵਾਨ ਕਰ ਲੈਣਗੇ ਜੀ। ਇਸ ਤੋਂ ਬਾਅਦ ਸੰਗਤ ਜੀ ਬਚੀ ਹੋਈ ਚੂਰੀ ਨੂੰ ਤੁਸੀਂ ਕਾਲੇ ਕੁੱਤੇ ਨੂੰ ਖਵਾ ਦੇਣਾ ਹੈ। ਹੁਣ ਸੰਗਤਾਂ ਦਾ ਇਹੀ ਸਵਾਲ ਹੋਵੇਗਾ ਕਿ ਅਸੀਂ ਸਿਰਫ ਕਾਲੇ ਕੁੱਤੇ ਨੂੰ ਹੀ ਇਹ ਚੂਰੀ ਕਿਉਂ ਖਵਾਉਣੀ ਹੈ। ਸੰਗਤ ਜੀ, ਜੇਕਰ ਕਾਲਾ ਕੁੱਤਾ ਇਸ ਚੂਰੀ ਨੂੰ ਖਾਂਦਾ ਹੈ ਤਾਂ ਜ਼ਿਆਦਾ ਲਾਭ ਹੋਣਗੇ ਜੀ, ਕਿਉਂਕਿ ਕਾਲਾ ਰੰਗ ਹਮੇਸ਼ਾ ਹੀ ਘਰ ਵਿੱਚੋਂ ਨਕਾਰਾਤਮਕ ਸ਼ਕਤੀ ਨੂੰ ਦੂਰ ਕਰਕੇ ਆਪਣੇ ਅੰਦਰ ਸਮਾ ਲੈਂਦਾ ਹੈ। ਪਰ ਸੰਗਤ ਜੀ, ਜੇਕਰ ਕਾਲਾ ਕੁੱਤਾ ਇਸ ਚੂਰੀ ਨੂੰ ਸਵਰਨ ਨਹੀਂ ਵੀ ਕਰਦਾ ਜਾਂ ਤੁਹਾਨੂੰ ਕਾਲਾ ਕੁੱਤਾ ਕਦੇ ਨਹੀਂ ਮਿਲਦਾ, ਤਾਂ ਤੁਸੀਂ ਕਿਸੇ ਵੀ ਕੁੱਤੇ ਨੂੰ ਚੂਰੀ ਖਵਾ ਦੇਣੀ ਹੈ ਜੀ, ਕਿਉਂਕਿ ਕੁੱਤੇ ਨੂੰ ਸਾਡੇ ਮਹਾਂਪੁਰਖਾਂ ਨੇ ਦਰਵੇਸ਼ ਕਿਹਾ ਹੈ। ਸੰਗਤ ਜੀ, ਇਹ ਕਿਹਾ ਜਾਂਦਾ ਹੈ ਕਿ ਕੁੱਤੇ ਹਮੇਸ਼ਾ ਕਾਲ ਨੂੰ ਵੀ ਦੇਖ ਲੈਂਦੇ ਹਨ ਅਤੇ ਜੇਕਰ ਧਰਤੀ ਉੱਪਰ ਕਿਸੇ ਵੀ ਪ੍ਰਕਾਰ ਦਾ ਭੂਚਾਲ ਆਉਂਦਾ ਹੈ ਜਾਂ ਕਿਸੇ ਵੀ ਪ੍ਰਕਾਰ ਦਾ ਸੰਕਟ ਆਉਂਦਾ ਹੈ, ਤਾਂ ਇਹ ਕੁੱਤੇ ਪਹਿਲਾਂ ਹੀ ਉਸ ਨੂੰ ਮਹਿਸੂਸ ਕਰ ਲੈਂਦੇ ਹਨ ਜੀ। ਇਸ ਕਰਕੇ ਸੰਗਤ ਜੀ, ਤੁਸੀਂ ਕਿਸੇ ਵੀ ਕੁੱਤੇ ਨੂੰ ਇਹ ਚੂਰੀ ਖਵਾ ਸਕਦੇ ਹੋ। ਸਿਰਫ ਵਿਸਾਖੀ ਵਾਲੇ ਦਿਨਾਂ ਵਿੱਚ ਸਵੇਰੇ ਸਵੇਰੇ ਇਹ ਉਪਾਅ ਕਰਨ ਨਾਲ ਤੁਸੀਂ ਆਪਣੇ ਦਿਨ ਰੰਗੀਨ ਹੁੰਦੇ ਦੇਖੋਗੇ ਜੀ। ਹਾਲਾਂਕਿ ਇਸ ਨੂੰ ਤੁਸੀਂ ਇੱਕ ਪੁੰਨ ਦੀ ਤਰ੍ਹਾਂ ਵੀ ਸੰਗਤ ਜੀ ਦੇਖ ਸਕਦੇ ਹੋ, ਕਿਉਂਕਿ ਜੇਕਰ ਅਸੀਂ ਕਿਸੇ ਵੀ ਜੀਵ ਦਾ ਢਿੱਡ ਭਰਦੇ ਹਾਂ ਤਾਂ ਹਮੇਸ਼ਾ ਹੀ ਪ੍ਰਮਾਤਮਾ ਜੀ ਸਾਡੇ ਤੋਂ ਖੁਸ਼ ਹੋ ਜਾਂਦੇ ਹਨ ਅਤੇ ਜੋ ਵੀ ਅਸੀਂ ਆਪਣੀ ਜ਼ਿੰਦਗੀ ਵਿੱਚ ਚਾਹੁੰਦੇ ਹਾਂ ਉਹ ਸਾਨੂੰ ਬਿਨਾਂ ਬੋਲੇ ਹੀ ਮਿਲ ਜਾਂਦਾ ਹੈ। ਇਸ ਕਰਕੇ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਭੁੱਲ ਕੇ ਵੀ ਅਣਦੇਖਾ ਨਹੀਂ ਕਰਨਾ। ਜੇਕਰ ਇਸੇ ਤਰ੍ਹਾਂ ਦੇ ਉਪਾਅ ਸੰਗਤ ਜੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਹੁਣੀ ਤੋਂ ਸਬਸਕ੍ਰਾਈਬ ਕਰ ਲਓ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।